ਓਕੇ, ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Chankata TV ਤੇ ਅੱਜ ਅਸੀਂ ਖੜੇ ਹਾਂ ਜੀ ਪਾਕਿਸਤਾਨ ਦੇ ਬਾਰਡਰ ਦੇ ਬਿਲਕੁਲ, ਜਿਹੜਾ ਇੰਡੀਆ ਤੇ ਪੰਜਾਬ ਦੀ ਸਰਹੱਦ ਦੇ ਨਾਲ ਬਿਲਕੁਲ ਲੱਗਦਾ। ਅਸੀਂ ਇਸ ਟਾਈਮ ਸਿਰਫ 5 ਕਿਲੋਮੀਟਰ ਦੂਰ ਖੜੇ ਹਾਂ ਜੀ ਬਾਰਡਰ ਤੋਂ ਤੇ ਇਸ ਪਿੰਡ ਦੇ ਵਿੱਚ ਅਸੀਂ ਇੱਥੇ ਹੈਗੇ ਹਾਂ ਤੇ ਇੱਧਰ ਸਾਡੇ ਨਾਲ ਪਿੱਛੇ ਸਾਡੇ ਬਜ਼ੁਰਗ ਬੈਠੇ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਕੀ ਹਾਲਾਤ ਨੇ ਇੱਥੇ ਦੇ ਤੇ ਕੀ ਇਸ ਟਾਈਮ ਇੱਥੇ ਦੀਆਂ ਪੋਜੀਸ਼ਨ ਚੱਲਦੀਆਂ ਨੇ ਤੇ ਕਿਵੇਂ ਜੰਗ ਦਾ ਮਾਹੌਲ ਕਿਵੇਂ ਦਾ ਆ, ਕਿਉਂਕਿ ਜਿਵੇਂ ਬਜ਼ੁਰਗ ਇੱਥੇ ਬੈਠੇ ਨੇ, ਮੈਨੂੰ ਤਾਂ ਨਹੀਂ ਲੱਗਦਾ ਵੀ ਇੱਥੇ ਕੋਈ ਮਾਹੌਲ ਜੰਗ ਦਾ ਹੈਗਾ ਆ। ਤੇ ਸਤਿ ਸ਼੍ਰੀ ਅਕਾਲ ਬਜ਼ੁਰਗੋ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਆ ਜੀ?
ਠੀਕ ਹੈ ਜੀ, ਵਧੀਆ।
ਬਜ਼ੁਰਗੋ, ਪਹਿਲਾਂ ਪਿੰਡ ਦਾ ਨਾਮ ਦੱਸੋ ਜੀ, ਪਿੰਡ ਦਾ ਕੀ ਨਾਮ ਆ?
ਪਿੰਡ ਦਾ ਨਾਮ ਮਾੜੀ ਉਦੋਕੇ ਜੀ।
ਮਾੜੀ ਉਦੋਕੇ। ਅੱਛਾ ਬਾਪੂ ਜੀ, ਕਿਵੇਂ ਜੰਗ ਦਾ ਮਾਹੌਲ ਇੱਥੇ ਜਿਹੜਾ ਹੈਗਾ ਉਹ ਕਿਵੇਂ ਲੱਗ ਰਿਹਾ?
ਅਜੇ ਤਾਂ ਕੋਈ ਜੰਗ ਦਾ ਮਾਹੌਲ ਸਾਨੂੰ ਤਾਂ ਕੋਈ ਦਿਖਦਾ ਹੀ ਨਹੀਂ ਕੋਈ। ਅੱਜ ਫੌਜ ਆਈ, ਪਹਿਲਾਂ ਤਾਂ ਕੋਈ ਗੱਲ ਨਹੀਂ।
ਅੱਛਾ।
ਕੋਈ ਡਰ ਨਹੀਂ ਸਾਨੂੰ।
ਅੱਛਾ, ਮਤਲਬ ਇੱਥੇ ਕੋਈ ਡਰ ਨਹੀਂ ਹੈਗਾ ਕਿਸੇ ਚੀਜ਼ ਨੂੰ ਲੈ ਕੇ?
ਨਹੀਂ, ਜੇ ਤਾਂ ਜੰਗ ਲੱਗਦੀ ਆ, ਫਿਰ ਤਾਂ ਕੋਈ ਪ੍ਰੋਬਲਮ ਆਊ, ਅਜੇ ਕੋਈ ਗੱਲ ਨਹੀਂ।
ਅੱਛਾ, ਅਜੇ ਕੋਈ ਵੀ ਨਹੀਂ, ਅਜੇ ਤੁਹਾਨੂੰ ਕੋਈ ਵੈਸੇ ਕੋਈ ਇੱਧਰੋਂ ਆਈ ਡਿਟੇਲ ਵਗੈਰਾ ਵੀ ਹਾਂ ਵੀ ਪਿੰਡ ਖਾਲੀ ਕਰਨਾ ਜਾਂ ਕੁਛ?
ਨਹੀਂ, ਕੋਈ ਨਹੀਂ ਆਈ, ਨਾ ਕੋਈ ਗਿਆ ਇਹ ਪਿੰਡ ਦਾ।
ਅੱਛਾ, ਅਜੇ ਕੋਈ ਇਦਾਂ ਦੀ ਡਿਟੇਲ ਤੁਹਾਡੇ ਕੋਲ ਓਕੇ, ਜਿਵੇਂ ਤੁਹਾਡਾ ਘਰ ਦਾ ਇੱਥੇ ਨਾਰਮਲ ਚੱਲਦਾ ਪਿੰਡ, ਉਵੇਂ ਚੱਲੀ ਜਾ ਰਿਹਾ?
ਨਹੀਂ, ਕੋਈ ਨਹੀਂ ਆਈ। ਕਾਰੋਬਾਰ ਚੱਲ ਰਿਹਾ ਸਭ।
ਉਵੇਂ ਹੀ ਨਾਰਮਲ ਚੱਲਦਾ ਨਾ?
ਹਾਂਜੀ।
ਤੇ ਅੱਛਾ ਬਜ਼ੁਰਗੋ, ਇੱਥੇ ਜਿਹੜਾ ਜਦੋਂ 1972, 71 ਦੀ ਜੰਗ ਲੱਗੀ ਸੀਗੀ, ਉਦੋਂ ਵੀ ਇਸ ਪਿੰਡ ਨੂੰ ਇੱਥੇ ਐਵੇਂ ਸੀਗਾ ਜਾਂ ਕਿਵੇਂ, ਉਦੋਂ ਦਾ ਮਾਹੌਲ ਕੀ ਸੀ?
ਉਦੋਂ ਜਦੋਂ ਜੰਗ ਲੱਗੀ, ਉਦੋਂ ਲੋਕ ਉੱਠ ਕੇ ਗਏ ਸੀ ਬਾਹਰ। ਗਏ ਸੀ।
ਉਦੋਂ ਗਏ ਸੀਗੇ?
ਹਾਂਜੀ।
ਰਾਤ ਜੰਗ ਲੱਗਾ, ਰਾਤ।
ਰਾਤ ਲੱਗਾ ਸੀ ਜੰਗ।
ਅੱਛਾ, ਰਾਤ ਨੂੰ ਜੰਗ ਲੱਗੀ ਸੀ।
7 ਕੁ ਵਜੇ ਲੱਗਾ ਸ਼ਾਮਾਂ ਨੂੰ।
ਸ਼ਾਮ ਨੂੰ।
ਹਾਂ, ਉਦੋਂ ਲੋਕ ਉੱਠ ਕੇ ਗਏ, ਜਦੋਂ ਜੰਗ ਲੱਗ ਗਈ ਉਦੋਂ ਉੱਠੇ, ਪਹਿਲਾਂ ਨਹੀਂ ਉੱਠਦਾ ਕੋਈ।
ਅੱਛਾ, ਪਹਿਲਾਂ ਕੋਈ ਨਹੀਂ ਉੱਠਿਆ ਇੱਥੋਂ?
ਨਹੀਂ, ਨਹੀਂ, ਹੁਣ ਵੀ ਜੇ ਕੋਈ ਜੰਗ ਲੱਗੂ ਫੇਰ ਭਾਵੇਂ ਕੋਈ ਉੱਠੇ, ਕੋਈ ਨਹੀਂ ਉੱਠਦਾ।
ਅੱਛਾ, ਕਿਉਂਕਿ ਮੇਨ ਚੀਜ਼ ਗੱਲ ਆ ਵੀ ਮੈਨੂੰ ਲੱਗਦਾ 1971 ਤੋਂ ਬਾਅਦ ਦੇ ਵਿੱਚ ਇੱਕ ਸਿਰਫ ਕਾਰਗਿਲ ਦੀ ਜੰਗ ਹੋਈ ਸੀਗੀ ਜਿਹੜੀ, ਉਹ ਵੀ ਕਾਰਗਿਲ ਦੇ ਵਿੱਚ ਪੰਜਾਬ ਦੇ ਵਿੱਚ ਉਸ ਟਾਈਮ ਕੋਈ ਇਦਾਂ ਦੀ ਮਾਹੌਲ ਨਹੀਂ ਸੀ। ਪਰ ਅੱਜ ਇੱਕ ਜਿਹੜੀ ਗੱਲ ਹੁੰਦੀ ਆ ਵੀ ਪੰਜਾਬ ਦੇ ਵਿੱਚ ਜਾਂ ਇੰਡੀਆ ਦੇ ਵਿੱਚ ਗੱਲਾਂ ਚੱਲਦੀਆਂ ਆ ਰਹੀਆਂ ਨੇ ਵੀ ਜੰਗ ਲਾ ਲਓ ਜੀ, ਆਹ ਕਰ ਦਿਓ ਜੀ, ਉਹ ਕਰ ਦਿਓ। ਪਰ ਮੇਨ ਚੀਜ਼ ਇਹ ਬਜ਼ੁਰਗਾਂ ਨੇ 1971 ਵਾਲੀ ਜੰਗ ਵੀ ਦੇਖੀ ਆ, ਇਹਨਾਂ ਨਾਲ ਗੱਲ ਕਰਦੇ ਆ ਵੀ ਉਸ ਜੰਗ ਦੇ ਮਾਹੌਲ ਦਾ ਕੀ ਸੀਨ ਸੀ, ਉਸ ਟਾਈਮ ਦੇ ਮਾਹੌਲ, ਉਹਦੇ ਵਿੱਚ ਕੀ ਹਾਲਾਤ ਸੀਗੇ, ਕਿ ਵਾਕਈ ਜੰਗ ਸੌਖੀ ਆ ਜਾਂ ਕਿਵੇਂ ਆ। ਹਾਂਜੀ ਬਜ਼ੁਰਗੋ, ਕੀ ਹਾਲ ਚਾਲ ਹੈ ਜੀ?
ਬੜਾ ਵਧੀਆ ਜੀ।
ਬਜ਼ੁਰਗੋ, ਕਿਵੇਂ ਜਿਹੜੀ ਜੰਗ 1971 ਚ ਲੱਗੀ ਸੀਗੀ, ਅੱਜ ਕੱਲ੍ਹ ਲੋਕੀ ਬੜਾ ਬੋਲਦੇ ਆ, ਅੱਜ ਮੀਡੀਆ ਵੀ ਬੋਲਦਾ ਵੀ ਜੰਗ ਲੱਗ ਗਈ, ਆਹ ਹੋ ਗਿਆ, ਉਹ ਹੋ ਗਿਆ, ਕਿ ਜੰਗ ਇੰਨੀ ਸੌਖੀ ਹੈ ਜੀ?
ਕੋਈ ਬਾਤ ਨਹੀਂ ਹੋਈ, ਇੱਥੇ ਰਹੇ ਹਾਂ ਜੀ।
ਨਹੀਂ, ਜੰਗ ਸੌਖੀ ਹੈ ਕਿ ਜੰਗ ਲੱਗਣੀ ਚਾਹੀਦੀ?
ਨਾ ਲੱਗੇ ਚੰਗਾ ਕਿ।
ਹਾਂਜੀ, ਤੇ ਕੀ ਉਸ ਟਾਈਮ ਮਾਹੌਲ ਕੀ ਸੀ ਜਦੋਂ 71 ਦੀ ਜੰਗ ਲੱਗੀ ਸੀਗੀ, ਕਿਵੇਂ ਦੇ ਇੱਥੇ ਉਦੋਂ ਹਾਲਾਤ ਸੀਗੇ?
ਉਦੋਂ ਹਾਲਾਤ ਚੰਗੇ ਹੀ, ਅਸੀਂ ਗਏ ਨਹੀਂ ਕਿਸੇ ਬੰਨੇ।
ਤੁਸੀਂ, ਤੁਹਾਡਾ ਪਿੰਡ ਕਿਤੇ ਨਹੀਂ ਗਿਆ?
ਨਾ, ਨਾ, ਅਸੀਂ ਇੱਥੇ ਹੀ ਰਹੇ ਸਾਰੀ ਜੰਗ 'ਚ।
ਪੂਰੀ ਜੰਗ ਦੇ ਵਿੱਚ? ਕਿਆ ਬਾਤ ਹੈ।
ਇਹ ਬੰਦੂਕ ਲੈ ਕੇ ਇੱਥੇ ਖਲੋਤਾ ਸੀ।
ਤੇ ਇੱਧਰ ਬਜ਼ੁਰਗਾਂ ਨਾਲ ਗੱਲ ਕਰਦੇ, ਇਹਨਾਂ ਨਾਲ ਹੀ ਕੈਮਰਾ ਆਫ ਤੇ ਗੱਲ ਚੱਲਦੀ ਸੀ ਸਾਡੀ। ਤੇ ਬਾਈ ਜੀ, ਕੀ ਹਾਲ ਚਾਲ?
ਬਹੁਤ ਵਧੀਆ ਜੀ।
ਅੱਛਾ, ਜਿਵੇਂ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਹੁਣ ਜੰਗ ਚੱਲਣ ਦੇ ਮਾਹੌਲ ਚੱਲਦੇ ਪਏ ਆ, ਆਪਣੇ ਸਾਰੇ ਪਾਸੇ ਚੱਲਦਾ ਪਿਆ ਵੀ ਜੰਗ ਲੱਗ ਜਾਏ, ਵੀ ਕੀ ਤੁਸੀਂ ਚਾਹੁੰਦੇ ਹੋ ਵੀ ਵਾਕਈ ਇਹ ਜੰਗ ਹੋਣੀ ਚਾਹੀਦੀ ਇੰਡੀਆ ਦੀ?
ਨਹੀਂ ਜੀ, ਇਹੋ ਜਿਹੀ ਚੀਜ਼ ਤਾਂ ਨਹੀਂ ਕੋਈ ਹੋਣੀ ਚਾਹੀਦੀ।
ਜੀ।
ਕੋਈ ਬੰਦਾ ਨਹੀਂ ਆਖੂ ਮੈਂ ਗਵਾਂਢੀ ਨਾਲ ਲੜ ਪਾਂ ਜਾਂ ਉਹ ਵੀ ਆਪਣਾ ਪਾਕਿਸਤਾਨ ਸ਼ਰੀਕਾ ਜਾਂ ਕਾਠੀ ਆਪਣੀ ਇੱਕੋ ਗੱਲ ਆ।
ਸ਼ਰੀਕਾ। ਹਾਂ।
ਬਾਕੀ ਜਦੋਂ ਕੋਈ ਅਫਵਾਹਾਂ ਇੱਧਰ ਉੱਧਰ ਚੱਲਦੀਆਂ ਨੇ, ਬਾਕੀ ਮੈਂ ਤਾਂ ਨਾ ਕਿਤੇ ਨਹੀਂ ਜਾਣਾ ਚਾਹੀਦਾ।
ਜੀ,
ਜੋ ਕੁਝ ਹੋਵੇ ਠੀਕ ਆ, ਆਈ ਤੇ ਤੁਰੀ ਜਾਣਾ।
ਬਿਲਕੁਲ।
ਹਾਂ, ਤੇ ਇੱਥੇ ਰਹੋ। ਰਿਸ਼ਤੇਦਾਰ ਵੀ ਜਾਂਦਾ, ਕਿਹੜਾ ਬੂਹਾ ਖੋਲਿਆ ਵੀ ਆ ਜਾ ਸਾਲਿਆ, ਅੱਗੇ ਜੁੱਤੀਆਂ ਹੀ ਮਾਰਨੀਆਂ, ਮੁੜ ਜਾਂ ਵੀ ਅੱਠੀਂ ਦਹੀਂ ਦੀ ਨਹੀਂ ਘਰ ਨੂੰ ਮੁੜ ਆਵਾਂਗੇ।
ਘਰ ਨੂੰ ਮੁੜ ਆਵਾਂਗੇ।
ਕੋਈ ਫਾਇਦਾ ਨਹੀਂ ਕਿਤੇ ਜਾਣ ਦਾ।
ਬਿਲਕੁਲ।
ਅਰਮਾਨ ਨਾਲ ਆਪਦਾ ਪੱਠਾ ਦੱਥਾ ਪਾਓ, ਆਨੰਦ ਲਓ, ਕੋਈ ਗੱਲ ਹੀ ਨਹੀਂ।
ਮਤਲਬ ਜੇ ਜੋ ਹੋਣਾ, ਜੇ ਆਉਣੀ ਆ ਤਾਂ ਜਿੱਥੇ ਮਰਜ਼ੀ ਜਾਂਦੇ ਆ ਉੱਥੇ ਵੀ ਆ ਜਾਣੀ ਆ।
ਕੋਈ ਗੱਲ ਨਹੀਂ, ਆਵੇ ਸਾਰੀ ਲਾਈ ਆ, ਮਿਸਤਰੀ ਲੱਗੇ ਆ।
ਜੀ।
ਜਦੋਂ ਇਹ ਭੱਜਣਗੇ ਆਪਾਂ ਆਪਦੇ ਘਰ ਚਲ ਜਾਂਗੇ।
ਕੀ ਬਾਤ ਹੈ। ਅੱਛਾ ਬਾਈ ਜੀ, 71 ਦੇ ਵਿੱਚ ਤੁਸੀਂ ਗੱਲ ਦੱਸੀ ਸੀਗੀ ਵੀ ਤੁਹਾਡੇ 71 ਦੇ ਵਿੱਚ ਤਾਂ ਇੱਥੇ ਕੀ ਜੰਗ ਦਾ ਮਾਹੌਲ ਸੀ, ਕੀ ਸੀ ਉਸ ਟਾਈਮ?
ਇੱਥੇ ਉਹ ਜਿਹੜੇ ਨਾ ਸਾਡੇ ਨਾਲੋਂ ਅਗਲੇ ਪਿੰਡ ਆ ਨਾ ਦੋ, ਮਾੜੀ ਕੰਬੋ ਕੇ ਉਦੋਂ ਅੱਗੇ ਵਾਂ ਤਾਰਾ ਸਿੰਘ ਝੀਤ, ਉਹਨਾਂ ਦੇ ਜਿਹੜੇ ਨਾ ਦਿਲ ਆ ਨਾ ਸਾਡੇ ਨਾਲੋਂ ਵੀ ਵੱਡੇ ਆ।
ਹਾਂਜੀ। ਹੂੰ। ਅੱਛਾ।
ਹਾਂ, ਜਦੋਂ ਅਸੀਂ ਇਹ ਪਿੰਡ ਛੱਡ ਗਏ ਨਾ, ਮਤਲਬ ਆਪਾਂ ਚਲੇ ਵੀ ਜਾਂਦੇ ਆ, ਉਹਨਾਂ ਨਾਲ ਤੁਸੀਂ ਜਾਓ ਜਿੱਥੇ ਮਰਜ਼ੀ ਖਸਮਾਂ ਨੂੰ ਖਾਓ।
ਅੱਛਾ। ਹਾਂ। ਅੱਛਾ।
ਪਿੰਡ ਫਿਰ ਉਹਨਾਂ ਮੱਲ ਲੈਣੇ ਆ, ਭਾਵੇਂ ਉਹ ਸਾਡੇ ਕੋਈ ਮੇਰੇ ਨਾਨਕੇ ਵੀ ਵਾਂ ਆ।
ਹਾਂ।
ਫਿਰ ਉਹ ਇੱਥੇ ਰੱਜਦੇ ਆ, ਡੰਗਰ ਖੁੱਲੇ ਛੱਡ ਤੇ। ਜਿਹੜੀ 71 ਹੈਗੀ ਜਿਹੜੀ ਗੱਲ ਉਹ ਦੱਸਣ ਡਿਆ।
ਅੱਛਾ।
ਤੇ ਮੀਟ ਸ਼ਰਾਬਾਂ ਚੱਲਦੀਆਂ, ਕੋਈ ਨਹੀਂ ਪਰ ਕਹਿਣਾ ਵੀ ਪਰਵਾਹ ਨਹੀਂ, ਲੋਕ ਜਾ ਕੇ ਨਹੀਂ ਕੁਛ।
ਅੱਛਾ, ਮਤਲਬ ਉਦੋਂ ਵੀ ਇੱਥੇ ਮਤਲਬ ਮੀਟ ਸ਼ਰਾਬਾਂ ਚੱਲਦੀਆਂ, ਇਹ ਗੱਲਾਂ ਕਹਿੰਦਾ ਵੀ ਜਾਣਾ ਨਹੀਂ ਕਿਤੇ ਵੀ, ਇੱਥੇ ਖਾਂਦੇ ਪੀਂਦੇ ਰਹਿਣਾ।
ਜਿਹੜੀ ਕਾਰਗਿਲ ਵਾਲੇ ਦੀ ਗੱਲ ਸੀ ਨਾ, ਉਹ ਲੋਕਾਂ ਨੂੰ ਅਹਲੋਂ ਹੀ ਪੜਾ ਗਈ ਆ।
ਹਾਂ ਹਾਂ।
ਸੜਕਾਂ ਤੇ ਲੋਕ ਮਰ ਗਏ ਆ ਤੇ ਸਗੋਂ ਘਰੇ ਬੈਠੇ ਲੋਕ ਆਨੰਦ ਲੈਂਦੇ ਰਹੇ।
ਘਰੇ ਬੈਠੇ ਜਿਹੜੇ ਸਿੱਖ ਸੀ ਸਾਰੇ। ਤੇ ਅੱਜ ਦੇ ਹੁਣ ਤੁਸੀਂ ਜਿਹੜੀ ਇਸ ਟਾਈਮ ਜਿਹੜੇ ਹਾਲਾਤ ਨੇ, ਇਸ ਹਾਲਾਤਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ? ਵਾਕਈ ਜਿਹੜੇ ਅੱਜ ਦੇ ਟਾਈਮ 'ਚ ਤਾਂ ਹੁਣ ਭਾਰਤ ਨੇ ਅਟੈਕ ਕਰਤਾ, ਹੁਣ ਉਧਰੋਂ ਪਾਕਿਸਤਾਨ ਦੀ ਵੇਟ ਕਰ ਰਹੇ, ਉਧਰੋਂ ਕੀ ਆਉਂਦੀਆਂ ਚੀਜ਼ਾਂ।
ਚਲੋ ਜੀ, ਉਹ ਗੱਲ ਤਾਂ ਉਹ ਆਪਣੇ ਹੱਥ ਦੇ ਗੱਲ ਨਹੀਂ ਗੀ, ਉਹ ਤਾਂ ਆਪਣੇ ਤੋਂ ਦੂਰ ਦੀ ਗੱਲ ਆ।
ਹੂੰ।
ਜਦੋਂ ਕਿਸੇ ਨੂੰ ਸਿਰ 'ਚ ਆਪਾਂ ਮਾਰਾਂਗੇ, ਅਗਲਾ ਵੀ ਮਾਰੂ।
ਅਗਲਾ ਹੀ ਮਾਰੋ।
ਜੇ ਮੇਰੇ ਜੁੰਡੇ ਹੋਣਗੇ ਹੱਥ 'ਚ ਤਾਂ ਅਗਲੇ ਦੇ ਵੀ ਫੜਨੇ ਪੈਣੇ ਆ।
ਬਿਲਕੁਲ।
ਇਹ ਤਾਂ ਕਿਸੇ ਨੂੰ ਕੋਈ ਮਾੜਾ ਨਹੀਂ ਗਿਣਨਾ ਚਾਹੀਦਾ।
ਹੂੰ।
ਜੇ ਕੋਈ ਆਪਣੇ ਨਾਲ ਹੈ ਤਾਂ ਉਹਨਾਂ ਨਾਲ ਵੀ ਹੋਊ।
ਬਿਲਕੁਲ।
ਹੈਂ, ਨਹੀਂ ਨਹੀਂ, ਕੋਈ ਪ੍ਰਸ਼ਾਸਨ ਪ੍ਰਸ਼ੂਸ਼ਨ ਇੱਥੇ ਸਾਬ ਕਾਹਦੇ ਆ, ਕਿਸੇ ਨਹੀਂ ਕਿਸੇ ਨੂੰ ਪੁੱਛਣਾ।
ਤੇ ਅਜੇ ਕੋਈ ਤੁਹਾਨੂੰ ਪ੍ਰਸ਼ਾਸਨ ਵੱਲੋਂ ਕੋਈ ਇਦਾਂ ਦੀ ਕੋਈ ਆਈ ਕੋਈ ਡਿਟੇਲ ਵਗੈਰਾ ਕੁਝ? ਜੀ। ਅੱਛਾ ਜੀ।
ਜਦੋਂ ਕਿਸੇ ਨੂੰ ਕੋਈ ਵੱਜੀਆਂ, ਜਿਹੜੇ ਮਾੜੇ ਦਿਲ ਵਾਲੇ ਆ ਮੇਰੇ ਵਰਗੇ, ਉਹਨਾਂ ਤੁਰ ਜਾਣਾ। ਦੱਸਣ ਤੇ ਤੁਹਾਨੂੰ ਰਾਹ ਮਗਰਲਿਆਂ ਮੰਨ ਲੈਣਾ ਪਿੰਡ, ਆਪਦੇ ਘਰੋਂ ਨਹੀਂ ਜਾਣਾ ਚਾਹੀਦਾ।
ਹੂੰ। ਓਕੇ। ਤੇ ਜਦੋਂ 71 ਦੀ ਜੰਗ ਦੇ ਵਿੱਚ ਵੀ ਇੱਥੇ ਕਾਫੀ ਨੁਕਸਾਨ ਹੋਇਆ ਸੀ ਇਸ ਏਰੀਆ ਦੇ ਵਿੱਚ ਕਿ ਨਹੀਂ?
ਇੱਥੇ ਕੋਈ ਨੁਕਸਾਨ ਨਹੀਂ ਹੋਇਆ, ਕੋਈ ਨੁਕਸਾਨ ਨਹੀਂ ਇੱਥੇ ਹੋਇਆ।
ਅੱਛਾ, ਇਸ ਟਾਈਮ ਕੋਈ ਇੱਥੇ ਕੋਈ ਨੁਕਸਾਨ ਨਹੀਂ ਸੀ। ਅੱਛਾ।
ਨਾ ਇੱਥੇ ਉਧਰ ਬੰਬ ਜਾਂ ਨਾਲ ਜਿਹੜਾ ਮਸਾਲਾ ਡਿੱਗਾ ਸੀ, ਉਹ ਬਾਅਦ ਚ ਆਪਣੇ ਫੌਜੀ ਚਲਾਉਂਦੇ ਰਹੇ।
ਅੱਛਾ।
ਮੈਂ ਗੋਲੇ ਚੱਲੇ ਹੀ ਨਹੀਂ ਉਹਨਾਂ ਦੇ, ਉਤਰੇ ਪਏ ਰਹੇ।
ਅੱਛਾ।
ਹਾਂ, ਕੋਈ ਗੱਲ ਨਹੀਂ।
ਉਹ ਪਾਕਿਸਤਾਨ ਟਾਈਮ ਪਾਕਿਸਤਾਨ ਵਾਲਿਆਂ ਦੇ।
ਪਾਕਿਸਤਾਨ ਵਾਲਿਆਂ ਨੇ ਬਾਅਦ ਚ ਆ ਕੇ ਵੇਖਿਆ, ਉਹਨੂੰ ਆਪਣੇ ਪਲੀਤਾ ਦੇ ਗਏ, ਮੁੜ ਕੇ ਡਾਉਂਦੇ ਰਹੇ ਆ।
ਅੱਛਾ। ਅੱਛਾ। ਕੀ ਬਾਤ।
ਹੋਰ ਨਹੀਂ ਗੱਲ ਕੋਈ। ਗੱਲ ਇਹ ਆ ਵੀ ਆਪਣੇ ਮਨ ਦੇ ਵੀ ਡਰ ਆ।
ਹੂੰ।
ਜੇ ਫਰਜ਼ ਕਰ ਲਓ ਕੱਲ੍ਹ ਲੁਧਿਆਣੇ ਲਾਗੇ ਕੋਈ ਕਿੱਥੇ ਐਕਸੀਡੈਂਟ ਹੋਵੇ, ਵਾ ਹੋਇਆ ਪਟਿਆ ਫੌਜੀ 6 ਬੱਚੇ ਮਰ ਗਏ, ਉਹਨਾਂ ਦੇ ਭਾਅ ਦੀ ਤਾਂ ਲੱਗ ਗਈ, ਉਹਨਾਂ ਦੀ ਲੱਗ ਗਈ, ਪਰਿਵਾਰ ਇੱਕ ਡਰਾਈਵਰ ਇੱਕ ਮਰ ਗਿਆ।
ਹਾਂਜੀ। ਪਟਿਆਲੇ ਐਕਸੀਡੈਂਟ ਹੋਇਆ, 6 ਬੱਚੇ ਮਰ ਗਏ ਉੱਥੇ। ਅੱਛਾ, ਉਹਨਾਂ ਤਾਂ ਲੱਗ ਗਈ ਜੀ, ਪਰਿਵਾਰ ਹੀ ਖਤਮ ਹੋ ਗਿਆ ਉਹਨਾਂ ਦਾ ਜੀ।
ਤੇ ਜੇ ਮੈਂ ਤਾਂ ਇਹ ਕਹਿੰਦਾ ਵੀ ਆਪਾਂ ਕਿਤੇ ਨਹੀਂ ਜਾਣਾ ਚਾਹੀਦਾ, ਸਗੋਂ ਜੇ ਕੋਈ ਕਿਸੇ ਤੇ ਬਣਦੀ ਤਾਂ ਇਹਨਾਂ ਦੀ ਹੈਲਪ ਕਰੀਏ ਜਿਹੜੇ ਆਪਣੇ ਆਏ ਖਾਕੀਆਂ ਵਰਦੀਆਂ ਵਾਲੇ।
ਬਿਲਕੁਲ।
ਹਾਂ।
ਮੇਨ ਚੀਜ਼ ਉਹੀ ਗੱਲ, ਸਾਡੇ ਪੰਜਾਬ ਵਾਲਿਆਂ ਦੀ ਇੱਕੋ ਹੀ ਗੱਲ ਆ ਵੀ ਜੰਗ ਨਾ ਲੱਗਣੀ ਚਾਹੀਦੀ ਆ, ਤੇ ਕਹਿੰਦੇ ਜੰਗ ਦਾ ਤਾਂ ਇੱਕ ਨਾਂ ਹੀ ਮਾੜਾ ਹੁੰਦਾ ਆ, ਕਿਉਂਕਿ ਮੇਨ ਚੀਜ਼ ਆਪਾਂ ਜਿੱਥੇ ਮਰਜ਼ੀ ਭੱਜ ਲਈਏ, ਕਿਉਂਕਿ ਜਿਹੜੀ ਜੰਗ ਆ ਨਾ, ਇਹ ਸਿਰਫ ਦੂਰੋਂ ਦੇਖਣੀ ਚੰਗੀ ਲੱਗਦੀ ਆ, ਟੀਵੀ 'ਚ ਦੇਖਣੀ ਚੰਗੀ ਲੱਗਦੀ ਆ, ਪਰ ਜਿਹੜੇ ਪਿੰਡਾਂ ਤੇ ਇਹ ਹੰਡਾਈ ਜਾਂਦੀ ਆ, ਉਹਨਾਂ ਨੂੰ ਪਤਾ ਹੁਣ ਪੁੱਛ ਕੇ ਦੇਖੋ ਵੀ ਅਸਲ ਜੰਗ ਕੀ ਹੁੰਦੀ ਆ। ਜਿਨ੍ਹਾਂ ਦੇ ਪਰਿਵਾਰ ਦੇ ਜੀਅ ਤੁਰ ਜਾਂਦੇ ਨਾ, ਉਹਨਾਂ ਨੂੰ ਪਤਾ ਹੁੰਦਾ ਜੰਗ ਕੀ ਹੁੰਦੀ ਆ। ਜਿਨ੍ਹਾਂ ਦੇ ਘਰਾਂ ਦੇ ਵਿੱਚ ਜੰਗ ਦਾ ਸੇਕ ਹੀ ਨਹੀਂ ਜਾਣਾ, ਉਹਨਾਂ ਨੂੰ ਕੀ ਪਤਾ ਜੰਗ ਕੀ ਆ। ਆ ਜਿਹੜੇ ਅੱਜ ਤੱਕ ਵਾਲੇ ਜਾਂ ਜਿਹੜੇ ਹੋਰ ਜਿਹੜੇ ਮੀਡੀਆ ਵਾਲੇ ਜੰਗ ਦੀ ਗੱਲਾਂ ਕਰਦੇ ਨੇ, ਉਹਨਾਂ ਨੂੰ ਕੀ ਪਤਾ ਜੰਗ ਕੀ ਆ। ਮੈਂ ਤਾਂ ਇੱਕ ਵੈਸੇ ਗੱਲ ਕਰਦਾ ਵੀ ਜਿਹੜੇ ਜਿਹੜੇ ਮੀਡੀਆ ਵਾਲੇ ਨਾ ਔਖੇ ਫਿੱਕੇ ਹੁੰਦੇ ਨੇ, ਉਧਰੋਂ ਪਾਕਿਸਤਾਨ ਵਾਲਿਆਂ ਨੂੰ ਕਹਿ ਦਈਏ ਵੀ ਭਾਈ ਮੀਡੀਆ ਇਕੱਠਾ ਕਰ ਲਓ, ਇਧਰੋਂ ਪੰਜਾਬ ਵਾਲੇ ਇੰਡੀਆ ਨੂੰ ਕਹਿ ਦਈਏ ਮੀਡੀਆ ਇਕੱਠਾ ਕਰ ਲਓ, ਸਾਰਿਆਂ ਨੂੰ ਇੱਕ ਜਗ੍ਹਾ ਇਕੱਠਾ ਕਰਕੇ ਕਹਿ ਦਈਏ ਲੜ ਲਓ ਆਪਸ ਵਿੱਚ, ਜਿਹੜਾ ਜਿੱਤ ਗਿਆ ਜਿੱਤ ਗਿਆ। ਕਿਉਂ ਬਜ਼ੁਰਗੋ, ਠੀਕ ਹੈ ਨਾ?
ਠੀਕ ਹੈ ਜੀ। ਤੇ ਹਾਂ ਵੀ ਤੁਹਾਂ ਨਹੀਂ ਲੜਨਾ ਕਿਸੇ ਨਾਲ, ਤੁਹਾਂ ਪਰ ਗਲੋਂ ਲੈਣ ਤੁਹਾਂ ਤੇ ਲੜਾਉਣਾ ਹੈ।
ਅਸੀਂ ਤਾਂ ਲੜਾਉਣਾ ਜੀ।
ਤੁਹਾਂ ਨਹੀਂ ਲੜਨਾ ਕਿਸੇ ਨਾਲ। ਤੁਹਾਂ ਟੱਕਰੋ ਤੱਕ ਜੇ ਕੋਈ ਦੋ ਭਲਵਾਨ ਕੋਲ ਤੇ ਕਈ ਨੇ ਐਂ ਕੱਛੇ ਨਹੀਂ ਇੱਕ ਦੂਜੇ ਨੂੰ ਮਾਰੀ ਜਾਂਦੇ, ਸਾਈਡ ਤੋਂ ਜ਼ਿਆਦਾ ਜ਼ੋਰ ਲੱਗਦਾ। ਆਹੋ।
ਬਿਲਕੁਲ, ਗਾਓ। ਕਿਉਂਕਿ ਅਸਲ ਦੇ ਵਿੱਚ ਇੱਥੇ ਮੀਡੀਆ ਲੜਾਉਣ ਦਾ ਕੰਮ ਕਰ ਰਹੀ ਆ। ਮੈਂ ਸਵੇਰੇ ਇੱਕ ਭਰਾ ਦਾ ਮੇਰੀ ਗੱਲ ਹੋਣ ਡਈ ਸੀ, ਉਹ ਮੈਂ ਕਿਹਾ, ਕਹਿੰਦਾ ਜੰਗ ਲੱਗ ਗਈ, ਕਹਿੰਦਾ ਤੂੰ ਟੀਵੀ ਦੇ ਮੂਹਰੇ ਬੈਠਾ? ਮੈਂ ਕਿਹਾ ਹਾਂ। ਕਹਿੰਦਾ ਟੀਵੀ ਬੰਦ ਕਰ ਦੇ, ਜੰਗ ਖਤਮ ਹੋ ਜਾਣੀ ਹੈ।
ਆਹੋ, ਉਹਦਾ ਮਤਲਬ ਜੇ ਤੁਹਾਂ ਹੀ ਚਲਾਉਣੀ ਆ।
ਬਿਲਕੁਲ ਜੀ। ਅੱਜ ਜੇ ਅਸੀਂ ਇਸ ਗਰਾਊਂਡ ਲੈਵਲ ਤੇ ਆਏ ਹੋਏ ਆ, ਅੱਧੇ ਲੋਕਾਂ ਨੂੰ ਹਜੇ ਪੰਜਾਬ ਦੇ ਵਿੱਚ ਇਹ ਵੀ ਨਹੀਂ ਪਤਾ ਵੀ ਪੰਜਾਬ ਦੇ ਬਾਰਡਰਾਂ ਦੀ ਸਥਿਤੀ ਕੀ ਆ। ਅੱਜ ਤਾਂ ਹੀ ਅਸੀਂ ਇੱਥੇ ਬਾਰਡਰਾਂ ਦੀ ਸਥਿਤੀ ਜਾਣਨ ਲਈ ਆਏ ਆ ਵੀ ਵਾਕਈ ਜਿਹੜੇ ਇੱਧਰ ਦੇ ਲੋਕ ਆ, ਜਿਹੜੇ ਲੋਕ ਬਾਰਡਰਾਂ ਤੇ ਵਸੇ ਹੋਏ ਨੇ, ਕੀ ਉਹ ਵਾਕਈ ਵੀ ਉਹ ਜੰਗ ਚਾਹੁੰਦੇ ਨੇ ਵੀ ਜਾਂ ਉਹ ਇੱਕ ਅਮਨ ਅਮਾਨ ਦੀ ਜ਼ਿੰਦਗੀ ਚਾਹੁੰਦੇ ਨੇ। ਇੱਧਰ ਸਾਡੇ ਨਾਲ ਬਾਈ ਹੁਣੀ ਮੌਜੂਦ ਨੇ, ਬਾਈ ਹੁਣਾਂ ਨਾਲ ਗੱਲ ਕਰਦੇ। ਬਾਈ, ਕੀ ਹਾਲ ਚਾਲ ਹੈ ਜੀ?
ਠੀਕ ਹੈ ਜੀ।
ਭਾਜੀ, ਕਿਵੇਂ ਜੰਗ ਲੱਗਣੀ ਚਾਹੀਦੀ, ਪਹਿਲਾਂ ਤਾਂ ਦੱਸੋ ਮੈਨੂੰ।
ਨਹੀਂ ਜੀ, ਜੰਗ ਤੇ ਨਹੀਂ ਲੱਗਣੀ ਚਾਹੀਦੀ। ਮਤਲਬ ਜਿਹੜਾ ਹੈ ਹਾਲਾਤ ਸੁਧਰਨੇ ਚਾਹੀਦੇ ਆ। ਜਿਹੜੇ ਇਹ ਮਤਲਬ ਪਾਕਿਸਤਾਨ ਵਾਲੇ, ਮਤਲਬ ਪਾਕਿਸਤਾਨ ਵਾਲੇ ਖੁਦ ਤੇ ਨਹੀਂ ਕਰਦੇ, ਉਹ ਅੱਤਵਾਦ ਕਰ ਰਿਹਾ, ਅੱਤਵਾਦੀ ਕਰ ਰਹੇ ਆ, ਤੇ ਉਹ ਅੱਤਵਾਦ ਨੂੰ ਜਿਹੜਾ ਉਹ ਠੱਲ ਪਾਉਣੀ ਚਾਹੀਦੀ ਆ। ਬਿਲਕੁਲ। ਉਹਨੂੰ ਪੈਣੀ ਚਾਹੀਦੀ ਆ, ਉਹਨੂੰ ਪਾਈ ਵੀ ਆ ਆਪਣਿਆਂ ਨੇ।
ਪਾਕਿਸਤਾਨ ਵਾਲਿਆਂ ਨੂੰ ਵੀ ਚਾਹੀਦਾ ਹੈ ਵੀ ਜਿਹੜੇ ਅੱਤਵਾਦੀ ਇਹ ਹੈਗੇ ਆ, ਉਹਨਾਂ ਦੇ ਉੱਪਰ ਠੱਲ ਪਾਵੇ ਵੀ ਨੁਕਸਾਨ ਨਾ ਹੋਵੇ ਕਿਸੇ ਚੀਜ਼ ਦਾ।
ਉਹਨਾਂ ਨੂੰ ਬੰਦ ਕਰੇ ਵੀ ਹਾਂ, ਉਹਨਾਂ ਨੂੰ ਜਿਹੜੀ ਮਤਲਬ ਹਮਾਇਤ ਨਾ ਦੇਵੇ।
ਹਮਾਇਤ ਨਾ ਦੇਵੇ।
ਹਾਂਜੀ, ਉਹਦੀ ਮਦਦ ਨਾ ਕਰੇ। ਪਾਕਿਸਤਾਨ ਵਾਲੇ ਉਹਦੀ ਮਦਦ ਕਰਦੇ ਆ ਤਾਂ ਹੀ ਉਹ ਅਗਾਂਹ ਆਪਣੇ ਮਤਲਬ ਅੱਗੇ ਆਉਂਦੇ, ਆਪਣੇ ਇੰਡੀਆ ਦੇ ਆਪਣੇ ਨੁਕਸਾਨ ਕਰਦੇ ਆ ਜੀ।
ਬਿਲਕੁਲ।
ਹਾਂਜੀ।
ਤੇ ਇੱਕ ਕੱਲ੍ਹ ਖਬਰ ਅੰਮ੍ਰਿਤਸਰ ਦੀ ਦੇਖੀ ਸੀ ਕਿ ਡੀ ਮਾਰਟ ਬਣਿਆ ਹੋਇਆ, ਉੱਥੇ ਲੋਕਾਂ ਨੇ ਹਾਹਾਕਾਰ ਮਚਾਤੀ ਸਮਾਨ ਖਰੀਦਣ ਦੇ ਵਿੱਚ। ਤੇ ਇੱਧਰ ਮੈਨੂੰ ਲੱਗਦਾ ਪਿੰਡ ਦੇ ਵਿੱਚ ਮੈਂ ਆ ਕੇ ਲੱਗਾ ਜਿੱਦਾਂ ਜਿੱਦਾਂ ਵਿਆਹ ਵਰਗਾ ਮਾਹੌਲ ਹੋਇਆ ਹੁੰਦਾ, ਨਾ ਇੱਥੇ ਕੋਈ ਜੰਗ ਦਾ ਡਰ, ਨਾ ਇੱਥੇ ਕਿਸੇ ਹੋਰ ਚੀਜ਼ ਦਾ।
ਨਹੀਂ ਜੀ ਨਹੀਂ, ਇੱਥੇ ਵੀ ਗੱਲ ਹੈਗਾ ਸੀ, ਉਹ ਇੱਥੇ ਆਏ ਸੀਗੇ, ਆਪਣੇ ਸਬਜ਼ੀ ਲੈਣ ਆਏ ਸੀਗੇ ਕੰਬੋਕੇ ਦੇ ਬੰਦੇ।
ਅੱਛਾ ਜੀ।
ਕਹਿੰਦੇ ਲੋਕੀ ਉੱਥੋਂ ਭਿੱਖੀਵਿੰਡੋਂ ਸੌਦਾ ਜਿਹੜਾ ਦੁਕਾਨਾਂ ਵਾਲੇ ਦਾ ਪੁਰਾਣਾ ਸੌਦਾ ਵੀ ਸੀ, ਉਹ ਵੀ ਉਹ ਦੁਕਾਨਾਂ ਵਾਲਿਆਂ ਨੂੰ ਦੇਈ ਜਾਂਦੇ ਆ। ਉਹ ਚੁੱਕ ਚੁੱਕ ਸੌਦਾ ਲਈ ਆਉਂਦੇ ਕਈ ਪਿੰਡਾਂ ਵਾਲੇ।
ਜੀ।
ਕਈ ਮਤਲਬ ਡਰ ਜਾਂਦੇ ਆ ਵੀ ਪਤਾ ਨਹੀਂ ਜੰਗ ਲੱਗ ਜਾਣੀ ਆ। ਪਰ ਉਹ ਜੰਗ ਵਾਲੇ ਜਿਹੜੇ ਮਤਲਬ ਪੜ੍ਹੇ ਲਿਖੇ ਬੰਦੇ, ਉਹਨਾਂ ਨੂੰ ਪਤਾ ਨਹੀਂ ਲੱਗਣੀ।
ਪਰ ਮੇਨ ਗੱਲ ਆ ਵੀ ਜੰਗ ਲੱਗਣ ਦੇ ਆਸਾਰ, ਚਲੋ ਹੋ ਸਕਦਾ ਆਸਾਰ ਹੋਣ ਜਾਂ ਨਾ ਹੋਣ।
ਤੂੰ ਹੀ ਪੀਣਾ, ਤੂੰ ਕੀ ਪੀਣਾ ਵਾ? ਹੈਂ ਦੱਸ। ਅਸੀਂ ਖਬਰਾਂ ਵੇਖਦੇ।
ਇੱਧਰ ਮੈਨੂੰ ਲੱਗਦਾ ਭਾਰਤ ਦੀ ਜੰਗ ਤਾਂ ਲੱਗਣੀ ਨਹੀਂ ਹੈਗੀ ਪਾਕਿਸਤਾਨ ਨਾਲ, ਪਰ ਇੱਧਰ ਭਰਾਵਾਂ ਦੀ ਜੰਗ ਜ਼ਰੂਰ ਲੱਗ ਜਾਣੀ ਆ।
ਇਹ ਵਾਲੀ ਗੱਲ ਆ, ਉਹ ਸਾਡੀ ਸ਼ਾਮਾਂ ਨੂੰ ਇਹ ਕੰਮ ਚੱਲਦਾ ਹੀ ਰਹਿੰਦਾ।
ਆ ਤੋਂ ਇਹ ਆ ਜੀ ਅਸਲ ਗਵਾਂਢੀ ਇਹ ਨੇ ਵੀ ਦਿਨੇ ਬੇਸ਼ੱਕ ਲੜਦੇ ਰਹੀਏ, ਸ਼ਾਮ ਨੂੰ ਜਦੋਂ ਬੋਤਲ ਆ ਗਈ ਸਾਰੇ ਇਕੱਠੇ ਨੇ। ਹਾਂਜੀ ਬਜ਼ੁਰਗੋ।
ਸਾਡੀ ਗੱਲ ਇੱਕ ਹੀ ਆ, ਉਹ ਤੇ ਮੈਂ ਕਿਹਾ ਵੀ ਸਾਡਾ ਦਿਲ ਤੇ ਥੱਬੇ ਥੱਬੇ ਜਿੱਡੇ ਆ।
ਵਾਹ ਜੀ।
ਤੁਹਾਨੂੰ ਪਹਿਲਾਂ ਹੀ ਦੱਸਤੀ ਆ ਵੀ ਸਾਨੂੰ ਗੁੱਸਾ ਨਹੀਂ ਆਉਣਾ ਤੇ ਉਹਦੇ ਉਸ ਤਰ੍ਹਾਂ ਹੀ ਭਾਊ ਆਨੰਦ ਬੱਝੇ ਪਏ ਆ। ਹੈਂ, ਤੇ ਵੈਸੇ ਸਾਡੀ ਦੀ ਕੋਈ ਸਾਰੀ ਦਿਹਾੜੀ ਇੱਕ ਦੇ ਨਾਲ ਹਾਸਾ ਠੱਠਾ ਕਰਨਾ।
ਬਿਲਕੁਲ।
ਤਕਾਲਾਂ ਨੂੰ ਇਕੱਠੇ। ਸਹੀ ਗੱਲ ਉਹਨੇ ਜਿਹੜੀ ਤਕਾਲਾਂ ਨੂੰ ਸੌਦੇ ਵਾਲੀ ਗੱਲ, ਉਹ ਪੱਕੀ ਇਸ ਤਰ੍ਹਾਂ ਹੀ ਹੋਇਆ ਕੱਲ੍ਹ।
ਅੱਛਾ, ਕੱਲ੍ਹ ਤੁਸੀਂ ਜਦੋਂ ਸਾਰੇ ਪੰਜਾਬ 'ਚ ਲਾਈਟਾਂ ਬੰਦ ਹੋਈਆਂ ਸੀ, ਤੁਸੀਂ ਵੀ ਲਾਈਟਾਂ ਲੂਟਾਂ ਬੰਦ ਕੀਤੀਆਂ ਤੇ ਕਿ ਨਹੀਂ?
ਨਹੀਂ, ਸਾਹਾਂ ਤਾਂ ਵੇਖੀ ਨਹੀਂ ਇੱਥੇ ਕੋਈ ਲਾਈਟ ਬੰਦ ਹੁੰਦੀ।
ਅੱਛਾ।
ਅੱਗ ਇੱਥੇ ਲਾਈਟਾਂ ਨਹੀਂ ਤੇ ਧੂੰ ਨਿਕਲ ਡਿਆ ਸੀ ਕਈ ਥਾਈਂ, ਕੋਈ ਇਹੋ ਜਿਹੀ ਗੱਲ ਨਹੀਂ ਸੁਣੀ।
ਅੱਛਾ ਜੀ, ਇੱਧਰ ਆ ਜਾਓ, ਬਜ਼ੁਰਗਾਂ ਵਾਲੇ ਕੋਲ ਚੱਲਦੇ ਆ। ਨਹੀਂ ਨਹੀਂ, ਅੱਛਾ ਮੈਨੂੰ ਗੱਲ ਦੱਸੋ ਵੀ ਇੱਥੇ ਜਿੱਦਾਂ ਹੁਣ ਕੱਲ੍ਹ ਅੰਮ੍ਰਿਤਸਰ ਵਾਲੇ ਪਾਸੇ ਵੀ ਕਹਿੰਦੇ ਕੋਈ ਮਿਸਾਈਲ ਦੇਖੀ ਆ, ਤੁਸੀਂ ਵੀ ਇੱਧਰ ਉੜਦੀਆਂ ਉੜਦੀਆਂ ਮਿਸਾਈਲਾਂ ਦੇਖੀਆਂ ਕਿ ਨਹੀਂ?
ਅਸੀਂ ਤਾਂ ਕੁਛ ਨਹੀਂ ਵੇਖਿਆ ਅਜੇ ਤੱਕ।
ਅੱਛਾ ਜੀ।
ਕੁਛ ਨਹੀਂ ਵੇਖਿਆ, ਨਾ ਕੋਈ ਮਿਸਾਈਲ, ਨਾ ਡਰੋਨ, ਨਾ ਕੁਛ ਨਹੀਂ ਵੇਖਿਆ ਅਜੇ ਤੱਕ।
ਅੱਛਾ।
ਹਾਂਜੀ, ਹਾਂਜੀ।
ਨਹੀਂ, ਫੇਰ ਵੀ ਹੁਣ ਅੱਜ ਦੇ ਟਾਈਮ 'ਚ ਤੁਸੀਂ ਇੱਥੇ ਬੜੇ ਖੁਸ਼। ਮੈਂ ਤਾਂ ਹੁਣ ਇੱਥੇ ਜਦੋਂ ਗੱਲ ਕਰਨੀ ਸ਼ੁਰੂ ਕੀਤੀ, ਮੈਨੂੰ ਲੱਗਾ ਮੇਰੇ ਮਨ ਦੇ ਵਿੱਚ ਥੋੜ੍ਹਾ ਜਿਹਾ ਸਹਿਮ ਜ਼ਰੂਰ ਸੀਗਾ, ਪਰ ਜਦੋਂ ਬਜ਼ੁਰਗਾਂ ਨਾਲ ਗੱਲ ਕੀਤੀ ਤਾਂ ਮੈਂ ਵੀ ਹੁਣ ਇਹਨਾਂ ਵਰਗਾ ਹੀ ਹੋ ਗਿਆ ਵੀ ਹਾਂ ਵੀ ਜਿੱਦਾਂ ਦੇ ਇਹ ਹਾਸੇ ਮਜ਼ਾਕ ਕਰਨ ਡਏ ਨੇ ਵੀ ਆਪਾਂ ਵੀ ਕਰੀਏ, ਚਲੋ ਜਿੱਧਰ ਜਾਣਾ ਚਲੇ ਹੀ ਜਾਣਾ ਆ, ਇਹ ਕੋਈ ਵੱਖਰੀ ਗੱਲ ਨਹੀਂ ਹੈਗੀ।
ਅਸੀਂ ਤੇ ਵੈਸੇ ਹੱਸਣ ਹੁੱਸਣ ਆਏ ਸੀ 10 ਮਿੰਟ।
ਹਾਂਜੀ।
ਇਹ ਆ ਕੋਠੀ ਪਾਉਂਦਾ ਭਰਾ ਮੇਰਾ, ਇਹ ਤੇ ਮੈਂ ਖੇਤੋਂ ਆਇਆ।
ਅੱਛਾ ਜੀ।
ਮੈਂ ਕਿਹਾ ਚੱਲ ਇਹਨੂੰ ਮਿਲ ਕੇ ਆਉਣਾ। ਇਹਦਾ ਆਪਰੇਸ਼ਨ ਹੋਇਆ ਸੀ, ਮੈਂ ਕਿਹਾ ਚੱਲ ਇਹਨੂੰ 10 ਮਿੰਟ ਹੱਸ ਹੁੱਸ ਕੇ ਆਉਣੇ ਆ।
ਹਾਲ ਚਾਲ ਪਤਾ ਕਰੀਏ।
ਹਾਲ ਚਾਲ ਪੁੱਛਣ ਆਇਆ।
ਕਿਆ ਬਾਤ ਹੈ।
ਇੱਥੇ ਅਸੀਂ ਤੰਬੂ ਲਾਉਣਾ ਨਾ ਹੁਣ, ਤੇ ਇੱਕ ਮਿਲਟਰੀ ਵਾਲਾ ਲਾਉਣੇ ਤੇ ਹੁਣ ਅਸੀਂ ਲਾ ਲੈਣੇ ਇੱਥੇ।
ਅੱਛਾ, ਤੇ ਰਾਤ ਨੂੰ ਫਿਰ ਇਕੱਠੇ ਵੀ ਬੈਠਦੇ ਹੋ?
ਇਕੱਠੇ ਹੀ, ਇਕੱਠੇ ਹੀ।
ਅੱਛਾ।
ਇੱਥੇ ਰਾਤ ਨੂੰ ਰਵਾਂਗੇ।
ਤੇ ਬੱਕਰੇ ਬੁੱਕਰੇ ਫਿਰ ਚੱਲਦੇ ਰਾਤ ਨੂੰ ਕਿ ਨਹੀਂ?
ਬੱਕਰੇ ਚੱਲਣਗੇ ਹੁਣ ਕਿ ਜਦੋਂ ਜੰਗ ਲੱਗੂ।
ਹਾਂਜੀ। ਲਓ ਜੀ, ਇੱਧਰ ਬਾਪੂ ਸਾਨੂੰ ਇੱਧਰ ਕਹਿਣ ਡਏ ਨੇ ਵੀ ਤੁਸੀਂ ਵੀ ਸਾਡੇ ਕੋਲ ਆ ਜਾਓ, ਵੀ ਤੁਹਾਨੂੰ ਵੀ ਇੱਥੇ ਮੁਰਗੇ ਦਾ ਪ੍ਰਸ਼ਾਦਾ ਖਾ ਕੇ ਤੋਰਦੇ ਆ।
ਝਟਕਈ ਵੀ ਸਾਡੇ ਕੋਲ ਇੱਥੇ। ਹੁਣੇ ਅਸੀਂ ਬਣਵਾ ਕੇ ਦਿਖਵਾ ਕੇ ਤਨਾ।
ਕਿਆ ਬਾਤ ਹੈ ਜੀ। ਲਓ ਜੀ, ਇਹਨੂੰ ਕਹਿੰਦੇ ਚੜ੍ਹਦੀ ਕਲਾ। ਇੱਕ ਪਾਸੇ ਪੂਰਾ ਇੰਡੀਆ ਸਹਿਮ ਦਾ ਮਾਹੌਲ ਬਣਿਆ ਪਿਆ ਆ ਤੇ ਇੱਥੇ ਪੰਜਾਬ ਦੇ ਪਿੰਡਾਂ ਦੇ ਵਿੱਚ, ਜਿਹੜੇ ਬਾਰਡਰ ਦੇ ਬਿਲਕੁਲ ਨਾਲ ਲੱਗਦੇ ਪਿੰਡਾਂ ਦੇ ਵਿੱਚ, ਇੱਥੇ ਇੱਕ ਰੌਣਕ ਮੇਲੇ ਦਾ, ਇੱਥੇ ਸੱਥਾਂ ਦਾ ਇੱਕ ਜਿਹੜਾ ਨਵਾਂ ਇੱਕ ਦੌਰ ਜਿਹੜਾ ਸਾਡੇ ਪਿੰਡਾਂ 'ਚ ਮੁੱਕ ਚੁੱਕਿਆ, ਪਰ ਇੱਥੇ ਹਜੇ ਵੀ ਹੈਗਾ ਆ। ਇੱਥੇ ਤਾਂ ਉਹ ਗੱਲਾਂ ਚੱਲਦੀਆਂ ਜਿਹੜੀਆਂ ਅਜੇ ਤੱਕ ਇੱਥੇ ਸੁਣੀਆਂ ਨਹੀਂ ਹੁੰਦੀਆਂ। ਕੁਝ ਗੱਲਾਂ ਇਦਾਂ ਦੀਆਂ ਬਾਪੂ ਨੇ ਕੀਤੀਆਂ ਜਿਹੜੇ ਕੈਮਰਾ ਆਫ ਤੇ ਜਿਹੜੀਆਂ ਅਸੀਂ ਦੱਸ ਨਹੀਂ ਸਕਦੇ।
ਜੀ। ਜੇ ਰੋਈ ਜਾਵਾਂਗੇ ਤੇ ਕਿਸੇ ਕੋਈ ਆਪਾਂ ਨੂੰ ਦੇਣਾ ਨਹੀਂ।
ਬਿਲਕੁਲ ਜੀ।
ਪ੍ਰਸ਼ਾਦਾ ਪਾਣੀ ਅਸੀਂ ਆਪਦਾ ਛਕਣਾ।
ਜੀ।
ਉੱਤੇ ਸਾਨੂੰ ਮਹਾਰਾਜ ਦੇਖਣ ਡਿਆ। ਤੇ ਨੀਲੀ ਛੱਤ ਲਿਆ, ਉਹ ਜਿਹੜਾ ਖੰਡਾ ਕਿ ਨਹੀਂ, ਉਹਦੇ ਤੇ ਸਾਨੂੰ ਬੜਾ ਮਾਣ ਆ। ਚੜ੍ਹਦੀਆਂ ਕਲਾ।
ਕਿਆ ਬਾਤ ਹੈ ਜੀ, ਕਿਆ ਬਾਤ ਹੈ। ਇਹ ਹੁੰਦੀ ਹੈ ਜੀ ਅਸਲ ਚੜ੍ਹਦੀ ਕਲਾ, ਚਾਹੇ ਜੋ ਮਰਜ਼ੀ ਹੋ ਜਾਏ। ਵੀ ਅਸਲ ਬਾਈ ਹੁਣਾਂ ਨੇ ਦੱਸਤਾ ਵੀ ਨਾ ਤਾਂ ਅਸੀਂ ਪਿੰਡ ਛੱਡੀਏ ਅੱਜ ਤੇ ਨਾ ਅਸੀਂ ਪਿੰਡ ਛੱਡੀਏ ਕੱਲ੍ਹ। ਤੇ ਇੱਥੇ ਬਾਈ ਹੁਣਾਂ ਨੇ ਕਹਿੰਦੇ ਵੀ ਇੱਥੇ ਰਹਿਣਾ ਤੇ ਇੱਥੇ ਹੀ ਢੋਲੇ ਦੀਆਂ ਲਾਉਣੀਆਂ ਨੇ।
ਰਹਿਣਾ ਇੱਥੇ ਹੀ ਬਸ।
ਜੇ ਮੌਤ ਆਉਣੀ ਇੱਥੇ ਵੀ ਆ ਜਾਣੀ ਹੈ ਤੇ ਜੇ ਨਹੀਂ ਆਉਣੀ ਤੇ ਜਿੱਥੇ ਮਰਜ਼ੀ ਚੱਲ ਜਾਓ, ਉੱਥੇ ਕਿਤੇ ਵੀ ਨਹੀਂ ਹੋਣਾ ਕੁਝ ਵੀ। ਤੇ ਇਸ ਕਰਕੇ ਕਿਤੇ ਨਾ ਕਿਤੇ ਜਿੱਥੇ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਆ, ਬਾਰਡਰ ਦੇ ਲਾਗਲੇ ਪਿੰਡਾਂ ਦੇ ਵਿੱਚ ਬਿਲਕੁਲ ਹਜੇ ਵੀ ਚੱੜਦੀ ਕਲਾ ਦੇ ਵਿੱਚ ਨੇ। ਤੇ ਸਾਡਾ ਮੇਨ ਮਕਸਦ ਸਿਰਫ ਦੱਸਣ ਦਾ ਇਹ ਸੀਗਾ ਵੀ ਡਰਨ ਦੀ ਬਾਹਲੀ ਲੋੜ ਨਹੀਂ, ਕਿਉਂਕਿ ਡਰਨ ਦਾ ਮਾਹੌਲ ਬਹੁਤ ਦੂਰ ਬੈਠਾ ਆ, ਕਿਉਂਕਿ ਅਸੀਂ ਚਾਹੁੰਦੇ ਆ ਵੀ ਇੱਥੇ ਸਿਰਫ ਪੰਜਾਬ ਦੇ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਖਤਮ ਹੋਵੇ ਤੇ ਬਾਹਰ ਵੀ ਲੋਕਾਂ ਦੇ ਵਿੱਚ ਪਤਾ ਲੱਗੇ ਹਕੀਕਤ ਕੀ ਆ, ਵੀ ਜਿਵੇਂ ਸਾਡੇ ਕੁਝ ਮੀਡੀਆ ਵਾਲੇ ਜੰਗਾਂ ਚਲਾਤੀਆਂ, ਬੰਬ ਚਲਾਤੇ ਨੇ, ਵੀ ਅਸਲ 'ਚ ਵਾਕਈ ਵੀ ਇੱਥੇ ਉਹ ਮਾਹੌਲ ਬਣਿਆ ਕਿ ਨਹੀਂ ਬਣਿਆ। ਫਿਲਹਾਲ ਦੀ ਘੜੀ ਇੱਥੇ ਅਜੇ ਤੱਕ ਇਦਾਂ ਦਾ ਕੋਈ ਮਾਹੌਲ ਨਹੀਂ, ਇਸ ਕਰਕੇ ਤੁਸੀਂ ਵੇਟ ਕਰੋ।
ਗੱਲ ਤੇ ਤੁਸਾਂ ਅੱਗੇ ਆਪੇ ਹੀ ਕੀਤੀ, ਤੁਸਾਂ ਹੀ ਜ਼ਿਆਦਾ ਲੋਕਾਂ ਨੂੰ ਡਰਾਉਣਾ ਜਦੋਂ ਡਰਾਇਆ।
ਕਿਆ ਬਾਤ ਹੈ।
ਜਦੋਂ ਪੱਤਰਕਾਰ ਪੰਜ ਸੱਤ ਆ ਗਏ, ਉਹ ਕੀ ਹੋਣ ਵਾਲਾ ਜੀ, ਹੋ ਗਿਆ ਜੀ ਉੱਥੇ। ਮਸਤ ਘੱਟ ਤਾਂ ਮਰ ਗਏ, ਭਾਵੇਂ ਕੋਈ ਵੀ ਨਾ ਮਰਿਆ ਹੋਵੇ।
ਨਹੀਂ, ਮੈਨੂੰ ਬਜ਼ੁਰਗੋ ਇੱਕ ਗੱਲ, ਮੈਂ ਸਵੇਰੇ ਹੀ ਕਿਸੇ ਨਾਲ ਬਹਿਸ ਹੋਣ ਡਈ ਸੀ, ਉਹ ਮੈਨੂੰ ਜਦੋਂ ਗੱਲ ਕੀਤੀ ਜੰਗ ਦੇ ਬਾਰੇ ਵੀ ਨਹੀਂ ਜੰਗ ਲੱਗਣੀ ਚਾਹੀਦੀ ਹੈ, ਮੈਂ ਕਿਹਾ ਭਾਜੀ ਅੱਜ ਸਾਰੇ ਲੋਕ ਜੰਗ ਲਾ ਰਹੇ ਨੇ, ਅੱਜ ਜਿਹੜੇ ਜੰਗ ਲਵਾ ਰਹੇ ਨੇ ਗੱਲਾਂ ਇਤਿਹਾਸ 'ਚ ਉਹਦੀਆਂ ਨਹੀਂ ਹੋਣੀਆਂ। ਜੰਗ ਬੁਝਾਉਣ ਵਾਲੇ ਦੀ, ਜਿਹੜੀ ਜੰਗ 'ਚ ਅੱਗ ਲੱਗੀ ਹੈ ਨਾ, ਜਿਹੜਾ ਅੱਗ ਲਾਉਣ ਵਾਲਾ ਉਹਦੀ ਗੱਲ ਨਹੀਂ ਕੋਈ ਕਰਦਾ। ਤੇ ਜਦੋਂ ਅੱਗ ਜਿਹੜਾ ਬੰਦਾ ਬੁਝਾਉਂਦਾ ਆ, ਅੱਗ ਗੱਲ ਹਮੇਸ਼ਾ ਉਸ ਬੰਦੇ ਦੀ ਹੁੰਦੀ ਆ। ਇਸ ਕਰਕੇ ਸਾਡਾ ਫਰਜ਼ ਬਣਦਾ, ਸਾਡੇ ਪੰਜਾਬੀ ਹੋਣ ਦਾ ਫਰਜ਼ ਬਣਦਾ ਵੀ ਅਸੀਂ ਜਿਹੜੀ ਅਸਲ ਹਕੀਕਤ ਆ ਤੁਹਾਡੇ ਸਾਹਮਣੇ ਲੈ ਕੇ ਆਈਏ। ਇਸ ਕਰਕੇ ਅਸੀਂ ਗਰਾਊਂਡ ਲੈਵਲ ਤੇ ਆ ਕੇ ਖੜ੍ਹੇ ਆ, ਜਿਹੜੀ ਬਿਲਕੁਲ ਬਾਰਡਰ ਦੇ ਨਾਲ ਲੱਗਦੇ ਆ। ਆਹ ਪਿਛਲੇ ਪਾਸੇ ਡਿਫੈਂਸ ਆ, ਉਹਦੇ ਪਿਛਲੇ ਪਾਸੇ ਤਾਰਾਂ ਨੇ ਵੀ ਅਸੀਂ ਤੁਹਾਨੂੰ ਦਿਖਾ ਦਈਏ, ਡਿਫੈਂਸ ਬਣੀ ਹੋਈ ਆ ਮੂਹਰੇ ਇੱਧਰ ਵਿੱਚ। ਇੱਥੇ ਕਲੀਅਰ ਜਿਹੀ ਗੱਲ ਆ ਵੀ ਇੱਥੇ ਅੱਜ ਤੱਕ ਇਦਾਂ ਦਾ ਮਾਹੌਲ ਹੀ ਨਹੀਂ ਬਣਿਆ। ਸਿਰਫ ਲੋਕਾਂ ਨੂੰ ਡਰਾਵਾ ਡਰਾ ਕੇ ਇਸ ਏਰੀਏ ਨੂੰ ਹਾਈ ਅਲਰਟ ਤੇ ਰੱਖਿਆ ਹੋਇਆ ਆ ਵੀ ਪਤਾ ਨਹੀਂ ਇੱਥੇ ਅੱਜ ਹੁਣ ਕੀ ਘੰਟੇ ਬਾਅਦ ਕੀ ਹੋ ਜਾਣਾ। ਤੇ ਸੋ ਤੁਸੀਂ ਸਾਡੇ ਨਾਲ ਬਣੇ ਰਹੋ। ਤੁਹਾਨੂੰ ਸਾਡੀ ਸਟੋਰੀ ਕਿਵੇਂ ਲੱਗੀ ਆ, ਵੀਡੀਓ ਸ਼ੇਅਰ ਜ਼ਰੂਰ ਕਰਿਓ, ਚੈਨਲ ਸਬਸਕ੍ਰਾਈਬ ਕਰ ਲਿਓ ਤੇ ਆਪਣਾ ਕਮੈਂਟ ਜ਼ਰੂਰ ਕਰਿਓ ਵੀ ਤੁਹਾਨੂੰ ਸਾਡੀ ਸਟੋਰੀ ਕਿਵੇਂ ਲੱਗੀ। Thank you so much ਜੀ।